ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮੋਰਚਾ!
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਜੋ ਕਿਸਾਨਾਂ ਦੇ ਵਿਰੁੱਧ ਨੀਤੀਆਂ ਚਲਾਈਆਂ ਜਾ ਰਹੀਆਂ ਹਨ, ਉਸ ਦੇ ਵਿਰੋਧ ਵਿੱਚ ਜਿੱਥੇ ਪੂਰੇ ਭਾਰਤ ਵਿੱਚ ਕਿਸਾਨ ਵਿਰੋਧੀ ਨੀਤੀਆਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਹਨ, ਉੱਥੇ ਹੀ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਰਾਜੂ ਔਲਖ ਦੀ ਰਹਿਨੁਮਾਈ ਹੇਠ ਕਾਦੀਆਂ ਤਹਿਸੀਲ ਦੇ ਸਾਹਮਣੇ ਕਾਪੀਆਂ ਸਾੜੀਆਂ ਗਈਆਂ।
ਵੇਖੋ, ਜਿਹੜਾ ਅਸੀਂ ਦਿੱਲੀ ਇੰਨੇ 13 ਮਹੀਨੇ ਵੱਡਾ ਅੰਦੋਲਨ ਲੜ ਕੇ ਤੇ ਕਾਨੂੰਨ ਜਿਹੜੇ ਤਿੰਨੇ ਇਹ ਤਿੰਨੋਂ ਕਾਨੂੰਨ ਅਸੀਂ ਉੱਥੇ ਜਿਹੜੇ ਵਾਪਸ ਕਰਾਏ ਆ, ਉਹਨਾਂ ਦਾ ਖਰੜਾ ਜਿਹੜਾ ਵਾ ਪੰਜਾਬ ਸਰਕਾਰ ਨੂੰ ਇਹਨਾਂ ਨੇ ਭੇਜਿਆ, ਸੈਂਟਰ ਸਰਕਾਰ ਨੇ।
ਗੱਲਬਾਤ ਕਰਦਿਆਂ ਰਾਜੂ ਔਲਖ ਨੇ ਕਿਹਾ ਕਿ ਜਿੱਥੇ ਕੇਂਦਰ ਸਰਕਾਰ ਕਿਸਾਨਾਂ ਦੇ ਵਿਰੋਧ ਵਿੱਚ ਬਿੱਲ ਪਾਸ ਕਰ ਰਹੀ ਹੈ, ਉਸ ਦੀਆਂ ਕਾਪੀਆਂ ਪੂਰੇ ਭਾਰਤ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾੜੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਅਸੀਂ ਇਹ ਬਿੱਲ ਪਾਸ ਨਹੀਂ ਹੋਣ ਦੇਵਾਂਗੇ।
ਟੇਢੇ ਢੰਗ ਨਾਲ ਇਹਨੂੰ ਸਾਡੇ ਤੇ ਲਾਗੂ ਕਰਨਾ ਚਾਹੁੰਦੇ, ਕਿਉਂਕਿ ਉੱਥੇ ਵੀ ਇਹੀ ਗੱਲਾਂ ਹੁੰਦੀਆਂ ਰਹੀਆਂ ਵੀ ਜਿਹੜਾ ਇਹ ਖੇਤੀ ਦਾ ਜੋ ਵੀ ਹੈਗਾ ਵਾ, ਇਹ ਪੰਜਾਬ ਸਰਕਾਰ ਜਿਹੜਾ ਪੰਜਾਬ ਦੀ ਇਹ ਸਟੇਟਾਂ ਦਾ ਅਧਿਕਾਰ ਆ ਜਿਹੜਾ ਖੇਤੀ ਦਾ, ਉਹਨਾਂ ਨੇ ਸਟੇਟਾਂ ਨੂੰ ਦੇ ਦਿੱਤਾ ਵੀ ਸਟੇਟਾਂ ਜਿਹੜੀਆਂ ਵਾ ਇਹ ਕਾਨੂੰਨ ਜਿਹੜੇ ਲਾਗੂ ਕਰੋ।
ਨਾਲ ਹੀ ਉਹਨਾਂ ਨੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਜੀ ਬਾਰੇ ਕਿਹਾ ਕਿ ਸਾਡੀ ਕਿਸਾਨਾਂ ਦੀ ਪਹਿਲੀ ਮੀਟਿੰਗ ਹੋ ਚੁੱਕੀ ਹੈ, ਸਾਰੇ ਕਿਸਾਨ ਰਲ ਕੇ ਦਿੱਲੀ ਵੱਲ ਹੱਲਾ ਮਾਰਾਂਗੇ। ਨਾਲ ਹੀ ਉਹਨਾਂ ਕਿਹਾ ਕਿ ਜੋ ਦੁਕਾਨਦਾਰ ਕਿਸਾਨਾਂ ਦਾ ਵਿਰੋਧ ਕਰ ਰਹੇ ਹਨ, ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਲੜਾਈ ਉਹਨਾਂ ਲਈ ਲੜੀ ਜਾ ਰਹੀ ਹੈ, ਇਸ ਲਈ ਦੁਕਾਨਦਾਰਾਂ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਹੈ।
ਇਹ ਉਹੀ ਤਿੰਨੇ ਕਾਨੂੰਨ ਆ ਜਿਹੜੇ ਕਨੈਕਟ ਫਾਰਮਿੰਗ ਵਾਲੇ ਜਾਂ ਬਿਜਲੀ ਵਾਲਾ ਜਾਂ ਕੋਈ ਵੀ ਜਿਹੜੇ ਵੀ ਇਹ ਤਿੰਨੇ ਕਾਨੂੰਨ ਉਹੀ ਜਿਹੜੇ ਆ ਮੰਡੀਆਂ ਜਿਹੜੀਆਂ ਪ੍ਰਾਈਵੇਟ ਵਾਲੀਆਂ, ਇਹ ਤਿੰਨੇ ਕਾਨੂੰਨ, ਉਹਨਾਂ ਤਿੰਨਾਂ ਕਾਨੂੰਨਾਂ ਦੀਆਂ ਅੱਜ ਅਸੀਂ ਕਾਪੀਆਂ ਜਿਹੜੀਆਂ ਵਾ ਵੱਖ-ਵੱਖ ਪੂਰੇ ਭਾਰਤ ਵਿੱਚ ਸਾੜੀਆਂ ਗਈਆਂ ਵਾ ਕਿ ਇਹ ਜਿਹੜੇ ਕਾਨੂੰਨ ਆ ਅਸੀਂ ਪੰਜਾਬ ਦੇ ਵਿੱਚ ਤੇ ਵੱਖ-ਵੱਖ ਸਟੇਟਾਂ 'ਚ ਕਿਤੇ ਵੀ ਇਹ ਲਾਗੂ ਨਹੀਂ ਕੀਤੇ ਜਾਣਗੇ।
ਇਸ ਮੌਕੇ ਸਰਕਲ ਪ੍ਰਧਾਨ ਗੁਰਦਾਸਪੁਰ ਹਰਮਨਪ੍ਰੀਤ ਸਿੰਘ ਸੰਧੂ, ਜਨਰਲ ਸਕੱਤਰ ਗੁਰਪ੍ਰੀਤ ਸਿੰਘ ਬੋਪਾਰਾਏ, ਵਾਈਸ ਪ੍ਰੈਜ਼ੀਡੈਂਟ ਪੰਜਾਬ ਬਿੰਦਰ ਸਾਹਿਬ, ਪ੍ਰਧਾਨ ਦੁਨੀਆ ਸੰਧੂ ਅਤੇ ਸਰਪ੍ਰਸਤ ਕਸ਼ਮੀਰ ਸਿੰਘ ਤੁਗਲਵਾਲ ਮੌਜੂਦ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕਾਪੀਆਂ ਕਿੱਥੇ ਕਿੱਥੇ ਸਾੜੀ ਜਾ ਰਹੀ?
ਵੇਖੋ, ਸਾਰੇ ਅੱਜ ਦੇ ਲਗਭਗ ਟੋਟਲ ਅਸੀਂ ਭਾਰਤ ਵਿੱਚ ਕਹਿ ਸਕਦੇ ਹਾਂ ਤੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਥਾਵਾਂ ਤੇ ਜਿੱਥੇ-ਜਿੱਥੇ ਵੀ ਪਿੰਡਾਂ 'ਚ, ਤਹਿਸੀਲਾਂ 'ਚ, ਡੀਸੀ ਦਫ਼ਤਰਾਂ ਗਾੜੀ ਸਾਰੇ ਥਾਂ ਇਹ ਕਾਪੀਆਂ ਜਿਹੜੀਆਂ ਸਾੜੀਆਂ ਜਾ ਰਹੀਆਂ। ਦੇਖੋ, ਡੱਲੇਵਾਲ ਜਿਹੜੇ ਆ ਉਹ ਇੱਕ ਐਮਐਸਪੀ ਦੀ ਲੜਾਈ ਆ ਬਹੁਤ ਵੱਡੀ, ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਆ, ਲੜਦੇ ਆ, ਉਹਨਾਂ ਦੇ ਨਾਲ ਆ, ਉਹਨਾਂ ਦੀ ਸਹਿਯੋਗ 'ਚ ਆ ਸਾਰੇ ਜਣੇ। ਅੱਜ ਲਗਭਗ ਜਦੋਂ ਦੀ ਲੜਾਈ ਉਹ ਲੜਦੇ, ਉਦੋਂ ਦੀ ਜਿੱਥੇ ਜਿੱਥੇ ਵੀ ਕੋਈ ਕਿਸੇ ਦਾ ਜ਼ੋਰ ਪੈਂਦਾ, ਭਾਵੇਂ ਕੋਈ ਰੋਡ ਡੱਕਦਾ, ਭਾਵੇਂ ਕੋਈ ਰੇਲ ਲਾਈਨਾਂ ਡੱਕਦਾ, ਉਹਨਾਂ ਦੀ ਸਪੋਰਟ ਕਰ ਰਹੇ ਆ, ਕਿਉਂਕਿ ਉਹ ਲੜਾਈ ਇੱਕ ਪੂਰੇ ਭਾਰਤ ਦੀ ਬੜਾ ਵੱਡਾ ਜੰਗ ਜਿਹੜਾ ਲੈ ਕੇ ਬੈਠੇ ਆ। ਤੇ 2-4 ਦਿਨਾਂ ਦੇ ਵਿੱਚ ਮੇਰਾ ਖਿਆਲ ਸਾਰਾ ਸੰਯੁਕਤ ਮੋਰਚਾ ਵੀ ਉਹਨਾਂ ਦੇ ਨਾਲ ਚੱਲ ਕੇ ਤੇ ਫਿਰ ਦਿੱਲੀ ਨੂੰ ਹਮਲਾ ਕੀਤਾ ਜਾਊਗਾ। ਦੇਖੋ, ਮੋਦੀ ਸਰਕਾਰ ਪਿਆਰ ਨਾਲ ਤੇ ਕਦੀ ਵੀ ਨਹੀਂ ਸੁਣਦੀ, ਤੇ ਇਹਦੇ ਵਾਸਤੇ ਜਿੱਦਾਂ ਅੱਗੇ ਇਹ ਵੱਡਾ ਅੰਦੋਲਨ ਚੱਲਿਆ, ਇਦਾਂ ਇਹਨੂੰ ਜਿਹੜਾ ਪੂਰਾ ਅੰਦੋਲਨ ਭਾਰਤ ਦਾ ਬਣੂਗਾ ਤੇ ਫਿਰ ਇਹ ਲੜਾਈ ਜਿਹੜੀ ਮੋਦੀ ਸਰਕਾਰ ਨਾਲ ਹੋਊਗੀ, ਫਿਰ ਆਖੀਰ ਤੇ ਵਾਰੀ ਇਹਨੂੰ ਮੰਨਣਾ ਹੀ ਪਊਗਾ।
ਉਹ ਸਾਰਾ ਇਕੱਠ ਹੋਏਗਾ ਆਪਣੀ ਕਿਸਾਨ ਯੂਨੀਅਨ ਦਾ?
ਵੇਖੋ ਜੀ, 2-4 ਦਿਨਾਂ 'ਚ ਹੀ ਹੋ ਜਾਣਾ ਇਕੱਠ। ਅੱਜ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਆ ਪਟਿਆਲੇ 'ਚ ਹੋ ਰਹੀ ਆ ਤੇ ਨਾਲ ਹੀ ਸਾਰੀ ਗੈਰ ਰਾਜਨੀਤਿਕ ਜੇ ਨਾਲ ਹੀ ਇਹ ਜਿਹੜਾ ਦੋਵੇਂ ਫੋਰਮਾਂ ਦੀ ਜਿਹੜੀ ਮੀਟਿੰਗ ਅੱਜ ਚੱਲਣ ਡਈ ਆ, ਮੇਰਾ ਖਿਆਲ ਕਹਿੰਦਾ ਅੱਜ ਹੀ ਫੈਸਲਾ ਹੋ ਜਾਣਾ।
ਸਤਨਾਮ ਸਿੰਘ, ਜ਼ਿਲ੍ਹਾ ਵਾਈਸ ਪ੍ਰਧਾਨ, ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ। ਜੋ ਗੱਲ ਚੱਲ ਰਹੀ ਆ, ਅੱਜ ਦਾ ਜੋ ਪ੍ਰੋਗਰਾਮ ਆ, ਉਹ ਪ੍ਰੋਗਰਾਮ ਸਾਰੇ ਭਾਰਤ ਦੇ ਵਿੱਚ ਆ, ਕਿਉਂਕਿ ਜੋ ਖਰੜਾ ਸੈਂਟਰ ਸਰਕਾਰ ਨੇ ਭੇਜਿਆ ਸੀਗਾ, ਉਹਦੇ ਵਿਰੋਧ ਵਿੱਚ ਅੱਜ ਦਿਨ ਦਿਹਾੜ ਦੇ ਹੋਣ ਦੇ ਕਾਰਨ ਸੰਯੁਕਤ ਮੋਰਚੇ ਨੇ, ਤਿੰਨਾਂ ਫੋਰਮਾਂ ਨੇ ਇਹ ਰਲ ਕੇ ਪ੍ਰੋਗਰਾਮ ਰੱਖਿਆ। ਇਹ ਨਹੀਂ ਆ ਵੀ ਇਕੱਲੇ ਸੰਯੁਕਤ ਮੋਰਚੇ ਦਾ, ਸਾਰਿਆਂ ਜਿੰਨੇ ਵੀ ਫੋਰਮਾਂ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਆ ਤੇ ਜਿੰਨੀਆਂ ਵੀ ਆਪਣੀਆਂ ਤਹਿਸੀਲਾਂ ਵਾ, ਤਹਿਸੀਲ ਵਾਈਜ਼ ਰੱਖਿਆ ਗਿਆ ਵਾ, ਵਧੀਆ ਪ੍ਰੋਗਰਾਮ ਆ। ਦੂਸਰੀ ਗੱਲ ਹੈ, ਜੋ ਡੱਲੇਵਾਲ ਸਾਹਿਬ ਬੈਠੇ ਆ, ਉਹਨਾਂ ਦੇ ਸਹਿਯੋਗ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ।
ਜੋ ਆਪਣੀ 9 ਤਰੀਕ ਨੂੰ ਸਾਡੀ ਉਹ ਵੱਡੀ ਰੈਲੀ ਹੋਈ ਸੀਗੀ ਮਹਾਂ ਪੰਚਾਇਤ, ਉਹਦੇ ਵਿੱਚ ਜੋ ਗੱਲ ਨਿਕਲ ਕੇ ਆਈ ਸੀ ਸਾਹਮਣੇ, ਉਹਦੇ ਕਰਕੇ ਸਾਰਿਆਂ ਨੇ ਇੱਕ ਸਾਂਝਾ ਪਲੇਟਫਾਰਮ ਦੇ ਉੱਤੇ ਮੁੜ ਕੇ ਮੀਟਿੰਗ ਹੋਈ ਆ ਡੱਲੇਵਾਲ ਸਾਹਿਬ ਦੇ ਨਾਲ। ਉਹਦੇ ਵਿੱਚ ਇੱਕ ਹੁਣ ਵਧੀਆ ਤਰੀਕੇ ਦੇ ਨਾਲ ਇੱਕ ਸਾਂਝਾ ਫੋਰਮ ਤਿਆਰ ਕੀਤਾ। ਅੱਜ ਵੀ ਮੀਟਿੰਗ ਹੋ ਰਹੀ ਆ। ਇਸ ਕਰਕੇ ਇਹ ਗੱਲ ਨਹੀਂ ਹੈਗੀ ਵੀ ਜਥੇਬੰਦੀਆਂ ਵੱਖਰੀਆਂ ਵਾ, ਜਥੇਬੰਦੀਆਂ ਇਕੱਠੀਆਂ। ਵੇਖੋ ਜੀ, ਅਸਲ ਵਿੱਚ ਅਸੀਂ ਇਹ ਸੋਚ ਸਕਦੇ ਹਾਂ ਵੀ ਜਿਨ੍ਹਾਂ ਵੀਰਾਂ ਨੂੰ ਨੌਲੇਜ ਨਹੀਂ ਹੈਗੀ, ਕਿਉਂਕਿ ਜੇ ਮੰਨ ਲਓ ਆਪਣਾ ਫਾਰਮਰ ਮਰਦਾ ਵਾ ਤੇ ਉਹਦੇ ਨਾਲ ਸਾਰੇ ਮਰਦੇ ਆ। ਮੰਨ ਲਓ ਅੱਜ 20 ਰੁਪਏ ਦੀ ਬੋਤਲ ਪਾਣੀ ਦੀ ਆ ਬਾਜ਼ਾਰ ਦੇ ਵਿੱਚ ਵਿਕ ਰਹੀ, ਉਹ ਤਾਂ ਅਸੀਂ ਆਮ ਪੀ ਸਕਦੇ ਆ। ਜਿੱਦਾਂ ਮੰਨ ਲਓ ਕੱਲ੍ਹ ਪਰਸੋਂ ਦਾ ਜਾਂ ਇੱਕ ਹਫ਼ਤੇ ਦਾ ਇੱਕ ਆਟੇ ਦਾ ਮਸਲਾ ਚੱਲਿਆ ਹੋਇਆ, ਆਟਾ 40 ਰੁਪਏ ਕਿਲੋ ਹੋ ਗਿਆ। ਮੰਨ ਲਓ ਉਹ ਆਟਾ ਕਿਉਂ ਹੋਇਆ? ਇਸੇ ਕਰਕੇ ਹੋਇਆ ਵੀ ਉਹ ਸਾਡੀਆਂ ਫਸਲਾਂ ਜੋ ਵੇਚੀਆਂ ਵਾ, ਉਹਨਾਂ ਤੋਂ ਬਾਅਦ ਹੁਣ ਉਹ ਸਾਹੂਕਾਰਾਂ ਦੇ ਕੋਲ ਆ ਗਿਆ। ਜੋ ਅਡਾਨੀਆਂ ਅੰਬਾਨੀਆਂ ਦੇ ਗੋਦਾਮਾਂ ਦੇ ਵਿੱਚੋਂ ਨਿਕਲ ਕੇ ਆ ਰਿਹਾ, ਉਹ ਮਹਿੰਗਾ ਹੀ ਵਿਕਣਾ। ਜੇ ਮੰਨ ਲਓ ਜੇ ਆਹ ਕਾਰੋਬਾਰ ਜਿਹੜਾ ਵਾ ਉਹਨਾਂ ਦੇ ਹੱਥ ਆ ਗਿਆ, ਤੇ ਫਿਰ ਆਟਾ ਜਿਹੜਾ ਵਾ 250 ਰੁਪਏ ਤੋਂ ਥੱਲੇ ਨਹੀਂ ਵਿਕਣਾ।
ਸੁਨੇਹਾ ਦੇਣਾ ਚਾਹੁੰਦੇ ਹੋ ਦੁਕਾਨਦਾਰਾਂ ਨੂੰ?
ਦੁਕਾਨਦਾਰਾਂ ਨੂੰ ਇਹੋ ਹੀ ਕਿਸਾਨ, ਮਜ਼ਦੂਰ ਤੇ ਕਿਸਾਨ ਦੀ ਇਹ ਸਾਂਝੀ ਲੜਾਈ ਆ। ਅਸੀਂ ਚਾਹੁੰਦੇ ਆ ਵੀ ਇਹ ਰਲ ਕੇ ਲੜੀਏ। ਜੇ ਮੰਨ ਲਓ ਅੱਜ ਕਿਸਾਨ ਮਰਦਾ ਤੇ ਦੁਕਾਨਦਾਰ ਤੇ ਮਜ਼ਦੂਰ ਆਟੋਮੈਟਿਕ ਮਰਦਾ, ਕਾਰੋਬਾਰ ਖਤਮ ਹੁੰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਸਾਂਝਾ ਪ੍ਰੋਗਰਾਮ ਹੋਵੇ ਤੇ ਸਾਂਝੇ ਰਲ ਕੇ ਚੱਲੀਏ ਤੇ ਜਿੱਦਾਂ ਅੱਗੇ ਫਤਿਹ ਕੀਤੀ ਸੀ, ਉਦਾਂ ਫਤਿਹ ਕਰੀਏ।